ਆਰੇ ਟਰਾਲੀਆਂ, ਉਹ ਟਰਾਲੀ ਵੱਢੀ ਜਾਂਦਾ, ਉਹ ਟਰਾਲੀ ਉਹਨਾਂ ਨੇ ਲਈ ਆ ਉਹ ਦੇਖੋ। ਤੇ ਪਿੰਡ ਕੁਰੰਗਾਲੀ ਵੱਲੋਂ ਸੇਵਾਦਾਰਾਂ ਵੱਲੋਂ ਰੱਸਾ ਲਾ ਕੇ ਉਸ ਤੋਂ ਆਪਾਂ ਬੈਠੇ ਤੇ ਬਾਂਦਰ ਹੋ ਬੈਠਾ। ਪਹਿਲਾਂ ਉਦੋਂ ਦੋ ਤਿੰਨ ਚਤੇੜਾਂ ਆਈਆਂ ਸੀਗੀਆਂ। ਕੀ ਹੈ?
ਯਾਰ ਦਾ ਸੁਭਾਅ ਵੀ ਚੰਗੇ ਭਲੇ ਨੂੰ।
ਠੀਕ ਦੇ ਵਿੱਚ ਫੇਰ ਮਿਲ ਗਿਆ। ਹਾਂਜੀ ਦੋਸਤੋ, ਪਿੰਡ ਕੁਰੰਗਾਲੀ ਆਪਾਂ ਜਾਂਦੇ ਸੀ ਮੰਡੀ ਹੈ ਨਾ, ਇੱਥੇ ਮੈਨੂੰ ਐ ਲੱਗਦਾ ਅੱਜ ਨਗਰ ਕੀਰਤਨ ਹੋਊਗਾ ਇੱਥੇ, ਤੇ ਬਹੁਤ ਸੋਹਣਾ ਸਜਾਇਆ ਹੈਗਾ। ਤੇ ਪਿੰਡ ਕੁਰੰਗਾਲੀ ਵੱਲੋਂ ਗੇਟ ਬਣਾਇਆ ਮੁੰਡਿਆਂ ਨੇ ਭਾਈ, ਸੇਵਾਦਾਰਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੈਗਾ ਨਗਰ ਕੀਰਤਨ ਦਾ ਪਿੰਡ ਕੁਰੰਗਾਲੀ ਵਿੱਚ। ਤੇ ਮੁੰਡੇ ਕੰਗਾਂ ਪਾਈ ਜਾਂਦੇ ਆ, ਇੱਥੇ ਹੋ ਸਕਦਾ ਪੜਾਅ ਹੋਊਗਾ, ਇਸ ਕਰਕੇ ਇਹ ਤਿਆਰੀ ਕਰੀ ਜਾਂਦੇ ਆ ਸਾਰੀ। ਤੇ ਆਪਾਂ ਜਾਂਦੇ ਸੀ ਮੰਡੀ ਕਾਲਿਆਂ ਵਾਲੀ, ਤੇ ਮੈਂ ਕਿਹਾ ਚੱਲ ਥੋੜਾ ਜਿਹਾ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹੈਗੇ। ਪੂਰੀ ਤਿਆਰੀ ਕਰੀ ਜਾਂਦੇ ਆ ਨਗਰ ਕੀਰਤਨ ਦੀ ਪਿੰਡ ਕੁਰੰਗਾਲੀ। ਤੇ ਆਪਾਂ ਜਾਂਦੇ ਮੰਡੀ, ਮੰਡੀ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ ਥੋੜਾ ਜਿਹਾ ਕੀ ਕੰਮ ਹੈਗਾ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਦੱਸਿਆ ਸੀ ਨਾ ਘਰੋਂ ਬਈ ਕਬਾੜ 'ਚ ਦੇਖਾਂਗੇ ਕੁਛ, ਤੇ ਆਪਾਂ ਭਾਈ ਇੱਥੇ ਆ ਕੁਰੰਗਾਲੀ ਕਿਹੜੀ ਮੇਨ ਰੋਡ ਨਹੀਂ ਕਾਲਿਆਂ ਵਾਲੀ ਵਾਲਾ ਰੋੜੀ ਰੋਡ ਹੈ, ਇਹਦੇ ਉੱਤੇ ਆ ਵੀਰ ਦਾ ਭਾਈ ਦੁਕਾਨ ਹੈਗੀ ਇੱਥੇ ਪੁਰਾਣੇ ਸਮਾਨ ਦੀ, ਲਾ ਲਓ ਕਬਾੜ ਲਾ ਲਓ ਯਾਰ। ਤੇ ਆ ਵੀਰ ਕੋਲੇ ਦੇਖ ਲੋਹਾ ਦੇ ਕਿੰਨਾ ਪਿਆ, ਆਹ ਟਰਾਲੀ ਹਿੱਸਾ ਮੰਨ ਲੈ ਯਾਰ, ਕਿਹੜਾ ਕੋਈ ਸਮਾਨ ਜ਼ਿਮੀਂਦਾਰਾਂ 'ਚ ਸਾਰਾ ਆਉਂਦਾ ਹੈ, ਇਹ ਵੀਰਾਂ ਕੋਲੇ ਵੱਡਾ ਸਟਾਕ ਹੈ। ਇੱਕ ਤਰ੍ਹਾਂ ਉਧਰ ਪਰਲੇ ਸੜਕ ਤੇ ਪਰਾਂ ਵੀ ਪਏ ਉਹਦੇ ਕਿਹੜੇ ਕਿਹੜੇ ਰੋਟਾਵੇਟਰ ਪਏ, ਟਰਾਲੀਆਂ ਪਈਆਂ ਆ, ਟਾਇਰ ਰੱਖੀ ਬੈਠੇ ਨੇ ਸੈਕਿੰਡ ਹੈ ਨਾ। ਤੇ ਆਪਾਂ ਵੀਰ ਤੋਂ ਭਾਈ ਥੋੜਾ ਜਿਹਾ ਆਪਾਂ ਵੀ ਲੋਹਾ ਲਿਆਏ ਆ, ਉਧਰ ਹੀ ਜਾਂਦਾ ਆਪਣਾ ਕੰਡੇ ਤੇ, ਤੇ ਉਹ ਟਰਾਲੀ ਚੋਂ ਲਾਈ ਜਾਂਦਾ ਵੀਰ। ਇਹਦੇ ਵੀਰ ਕੋਲੋਂ ਆਪਾਂ ਜੰਗਲੇ ਤੇ ਚਾਈਨਰ ਪੁੱਛਦੇ ਸੀਗੇ ਕੀ ਆ, ਮੈਂ ਕੋਈ ਸੈਕਿੰਡ ਮਿਲ ਜੇ, ਤੇ ਅਸੀਂ ਟਰਾਈ ਇੱਥੇ ਮਾਰ ਲਈ, ਖਰ ਮਿਲੇ ਨਹੀਂ। ਸਮਾਨ ਇਹਦੇ ਕੋਲੇ ਖਾਸਾ ਪਿਆ ਕਰ, ਤੇ ਆਹ ਕੰਡੇ ਤੇ ਧਰੀ ਜਾਂਦਾ ਆਪਣਾ ਸਮਾਨ। ਆਹ ਵੀਰ ਦੀ ਦੁਕਾਨ ਹੈ ਸੜਕ ਦੇ ਉੱਤੇ। ਆਰੇ ਟਰਾਲੀਆਂ, ਉਹ ਟਰਾਲੀ ਵੱਢੀ ਜਾਂਦਾ, ਉਹ ਟਰਾਲੀ ਉਹਨਾਂ ਨੇ ਲਈ ਆ ਉਹ ਦੇਖੋ, ਤੇ ਉਹ ਟਰਾਲੀ ਵੱਢੀ ਜਾਂਦਾ ਹੈਗਾ। ਤੇ ਉਹ ਸਮਾਨ ਸੜਕ ਤੇ ਦੇਖ ਕਿੰਨਾ ਪਿਆ। ਹੜੰਬੇ ਯਾਰ ਖਾਸੇ ਖੜਾ ਰੱਖੇ ਇਹਨਾਂ ਨੇ, ਤਿੰਨ ਚਾਰ ਹੋ ਖੜੇ ਆ ਖੜੇ ਦੋ ਤੇ ਤਿੰਨ ਆ ਖੜੇ ਹੈਗੇ। ਹੜੰਬੇ ਖਾਸੇ ਖੜਾਈ ਖੜੇ ਆ ਇਹ ਤੇ ਟਰਾਲੀਆਂ। ਆ ਵੀਰ ਆ ਦੇਖ ਗੈਸ ਵਾਲੇ, ਉਹ ਪਤਾ ਨਹੀਂ ਕੀ ਕਹਿੰਦੇ ਇਹਨੂੰ, ਆਹ ਗੈਸ ਕੱਟ ਕਹਿੰਦੇ ਇਹਨੂੰ। ਪਹਿਲਾਂ ਮੈਂ ਕਿਹਾ ਕਿਤੇ ਬੈਟਰੀ ਟਰਾਲੀ ਵੱਢੀ ਨੇ, ਫਿਰ ਤਾਂ ਮਹਿੰਗੇ ਵਾਲਾ ਪਊ। ਮੈਂ ਕਿਹਾ
ਹਾਂ,
ਇਹ ਤੁਹਾਡੀ ਹੈ ਵੀਰੇ ਦੁਕਾਨ ਇਹ?
ਇਹ ਆਪਣੀ ਹਾਂ, ਹੜੰਬੇ ਖੜੇ ਆ, ਕੋਈ ਵਧੀਆ ਚਾਹੀਦਾ ਕਿਸੇ ਨੂੰ ਦੇਵਾਂਗੇ।
ਹੜੰਬੇ ਆ ਖੜਾ ਰੱਖੇ, ਕਿੰਨੇ ਸਾਫ਼ ਹੀ ਪਏ ਆ ਤਕਰੀਬਨ। ਹਾਂ, ਤੇ ਆਪਾਂ ਦਿਖਾਉਣੇ ਆ ਖਰ ਆਪਣਾ ਸਮਾਨ ਆ, ਉਹ ਬਣਾਉਣੇ ਆ। ਖੜ ਜਾ ਇੱਕ ਮਿੰਟ, ਸਮਾਨ ਲਾ ਲੈਂਦੇ ਇਹਨਾਂ ਨੂੰ ਤੇ ਆਪਾਂ ਬਾਅਦ ਚ ਦੱਸਦੇ ਆ ਤੁਹਾਨੂੰ ਕੀ ਵਾ ਲਗਾਤਾ ਇਹਨਾਂ ਨਾਲ। ਤੇ ਟਰੰਕ ਵੀ ਰੱਖੀ ਬੈਠੇ ਆ ਮੇਰੇ। ਤੇ ਆਪਣਾ ਸਮਾਨ ਆ ਤੋਲੀ ਜਾਂਦੇ ਆ ਵੀਰ, ਦੇਖਦੇ ਆ ਕੀ ਕੁਛ ਬਣਦਾ ਹੈ। ਆ ਆਪਣੀ ਗੱਡੀ ਦੇ ਰਿਮ ਬਾਕਸ ਦੇ ਆਹ ਉੱਥੋਂ ਲਾਏ ਹੋਏ ਆ ਇਹਦੇ, ਉਹਦੇ ਮੈਂ ਨਵੇਂ ਚੜਾਤੇ ਸੀ ਉੱਥੇ। ਬਣੇ ਰਹੋ ਨਾਲ ਤੇ ਫੇਰ ਤੁਹਾਨੂੰ ਆਪਾਂ ਮੰਡੀ ਦਾ ਦਿਖਾਵਾਂਗੇ ਹਾਲ। ਤੇ ਇੱਥੇ ਦੇਖਦੇ ਆ ਠੰਡ 'ਚ ਕੀ ਹੁੰਦਾ ਕਮਾਲ। ਕਾਲਿਆਂ ਵਾਲੀ ਦੇ ਵਿੱਚ ਨਗਰ ਕੀਰਤਨ ਚੱਲੀ ਜਾਂਦਾ ਹੈਗਾ, ਬਹੁਤ ਵਧੀਆ ਸ਼ਾਨਦਾਰ ਨਗਰ ਕੀਰਤਨ ਸੇਵਾਦਾਰਾਂ ਵੱਲੋਂ ਕਰਵਾਇਆ ਗਿਆ ਕਾਲਿਆਂ ਵਾਲੀ ਮੰਡੀ ਦੇ ਵਿੱਚ ਅੱਜ। ਤੇ ਬਾਬਾ ਜੀ ਪਾਲਕੀ ਸਾਹਿਬ ਬਹੁਤ ਸੋਹਣੀ ਸਜਾਈ ਗਈ ਹੈ, ਸੇਵਾਦਾਰ ਬੜੇ ਸੋਹਣੀ ਸੇਵਾ ਕਰਦੇ ਨੇ। ਮੰਡੀ ਕਾਲਿਆਂ ਵਾਲੀ ਦੇ ਵਿੱਚ ਨਗਰ ਕੀਰਤਨ ਅੱਜ, ਸੇਵਾਦਾਰ ਆਪੋ ਆਪਦੀ ਡਿਊਟੀ ਕਰਦੇ ਨੇ। ਸਾਰੇ ਸੇਵਾਦਾਰ ਬੜੇ ਪਿਆਰ ਦੇ ਨਾਲ ਇੱਕ ਪੰਕਤੀ 'ਚ ਹੋ ਕੇ ਇੱਥੇ ਭਾਈ ਗੁਰੂ ਘਰ ਕੋਲੇ ਪੜਾਅ ਵੀ ਰੱਖਿਆ ਗਿਆ ਹੈਗਾ। ਤੇ ਆਪਾਂ ਤੁਹਾਨੂੰ ਦੱਸੀਏ, ਛੱਤ ਦਾ ਸਮਾਨ ਲੈਣ ਗਏ ਸੀ, ਉਹ ਛਤੜਾ ਪਾਉਣਾ ਟੀਨਾ ਨਾ। ਵਾਹਿਗੁਰੂ, ਬਹੁਤ ਰੌਣਕ ਮੇਲਾ, ਚੰਗਾ ਇਕੱਠ, ਬਹੁਤ ਸੋਹਣੀ ਰੌਣਕ ਹੈਗੀ। ਸਾਰੇ ਸਿੱਖ ਸੰਗਤ ਬੜੇ ਪਿਆਰ ਦੇ ਨਾਲ ਦਰਸ਼ਨ ਮੇਲੇ ਕਰੀ ਜਾਂਦੇ ਹੈਗੇ। ਤੇ ਇੱਥੇ ਇੱਕ ਪੜਾਅ ਵੀ ਰੱਖਿਆ ਹੋਇਆ ਹੈਗਾ ਮੰਡੀ ਵੱਲੋਂ, ਤਾਂ ਸੰਗਤ ਬੜੇ ਪਿਆਰ ਦੇ ਨਾਲ ਲੰਗਰ ਪਾਣੀ ਛਕੀ ਜਾਂਦੀ ਹੈਗੀ ਇੱਥੇ। ਤੇ ਇੱਧਰ ਸੋਹਣੇ ਸੋਹਣੇ ਬੱਚੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਸਜਾਏ ਗਏ ਨੇ ਤੇ ਪਿੱਛੇ ਦੂਜੀ ਗੱਡੀ 'ਚ ਵੀ ਪੰਜ ਪਿਆਰੇ ਨੇ, ਬੜੇ ਸੋਹਣੇ ਸਜਾਏ ਗਏ ਨੇ। ਕਾਫੀ ਰੌਣਕ। ਵਾਹਿਗੁਰੂ, ਧੰਨ ਮਹਾਰਾਜ। ਸੇਵਾਦਾਰਾਂ ਵੱਲੋਂ ਰੱਸਾ ਲਾ ਕੇ ਇੱਕ ਪਾਸੇ ਟ੍ਰੈਫਿਕ ਨੂੰ ਕੱਢੀ ਜਾਂਦੇ ਹੈਗੇ ਤੇ ਦੂਜੇ ਪਾਸੇ ਸਾਰੀ ਸੰਗਤ ਚੱਲੀ ਜਾਂਦੀ ਹੈਗੀ ਇੱਕ ਲਾਈਨ ਦੇ ਵਿੱਚ। ਤੇ ਸਾਰੇ ਸੇਵਾਦਾਰ, ਟਰੈਕਟਰ ਕਾਫੀ ਨੇਗੇ, ਟਰੈਕਟਰ ਕਾਫੀ ਹੈਗੇ।
ਉਹ ਉੱਥੋਂ ਤੱਕ ਟਰੈਕਟਰ ਨੇ ਕਾਫੀ ਆਪਣੇ ਪਿੱਛੇ ਚੈਨਰ ਲੱਦੇ ਹੋਏ ਆ, ਉਹਦੀ ਆਵਾਜ਼ ਆ ਰਹੀ ਹੈ ਵਿੱਚ, ਹੈ ਨਾ। ਚਲੋ ਮਿਲਦੇ ਆ ਤੁਹਾਨੂੰ ਉੱਥੇ ਟੀਨਾ ਤੇ ਫਿਰ। ਉਹ ਬਾਂਦਰ ਫਿਰਦਾ ਦੋਸਤੋ, ਦੇਖੀ ਸੀਮੈਂਟ ਵਾਲੀ ਦੁਕਾਨ ਤੇ। ਇਹ ਮੈਂ ਤੁਹਾਨੂੰ ਦਿਖਾਵਾਂ,
ਦੇਖ ਲਿਆ, ਦੇਖ ਲਿਆ।
ਇਹ ਉਹ ਚੜੀ ਜਾਂਦਾ ਓਏ, ਇਹ ਆ ਬੈਠਾ ਬਾਂਦਰ, ਇਹ ਉਹ ਮਾਰ ਕੇ ਛਾਲ ਪਰਾਂ। ਤੇ ਆਪਾਂ ਕਿੱਥੇ ਆ ਗਏ ਸੀ? ਆਪਾਂ ਬਾਈ ਉਹ ਦੁਕਾਨ ਤੇ, ਤੁਹਾਨੂੰ ਮੈਂ ਦੱਸਿਆ ਨਹੀਂ, ਦਿਖਾਇਆ ਨਹੀਂ ਨਾ। ਆਪਾਂ ਬਾਈ ਟੀਸ਼ੂ ਦੀ ਦੁਕਾਨ ਤੇ ਆ ਗਏ ਸੀ ਤੇ ਇੱਕ ਲੈਣ ਗਏ ਆ ਆਹ ਚਾਦਰਾਂ। ਆਪ ਕਹਿੰਦੇ ਚਾਦਰਾਂ ਸਾਰੀਆਂ, ਤੇ ਆਪਣੀ ਗੱਡੀ ਉਹ ਖੜੀ ਹੈ ਪਰਾਂ, ਉਹ ਦਿਸੀ ਜਾਂਦੀ ਚਾਈਨਰ ਜੇ। ਉੱਥੋਂ ਚਾਈਨਰ ਤਾਂ ਮੈਂ ਧਰ ਲਿਆ ਤੇ ਇੱਥੋਂ ਮੈਂ ਚਾਦਰਾਂ ਧਰਦਾ ਅਠਾਰਾਂ, ਤੇ ਚਾਦਰਾਂ ਧਰ ਕੇ ਤੇ ਫਿਰ ਆਪਾਂ ਚੱਲਦੇ ਹਾਂ ਉਧਰ ਜੰਗਲੇ ਤੇ ਉਹ ਦੇਖਾਂਗੇ ਰੋਸ਼ਨਦਾਨ ਜੀ ਯਾਰ ਉੱਥੋਂ। ਇਹ ਟੀਸ਼ੂ ਦੀ ਦੁਕਾਨ ਨਾ ਇੱਧਰ ਆ ਗਈ, ਬਾਕੀ ਤਾਂ ਦੋਸਤਾਂ ਨੂੰ ਪਤਾ ਹੀ ਹੋਊਗਾ। ਇੱਥੋਂ ਔਡਾ ਰਹਿ ਗਿਆ ਦਸ, ਸਰਸਾ ਅਠੱਤੀ, ਹਿਸਾਰ ਇੱਕ ਸੌ ਤੀਹ ਕਿਲੋਮੀਟਰ ਹੈ ਭਾਈ। ਤੇ ਤੁਸੀਂ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਦਿਖਾਉਣਾ ਉੱਥੇ ਆਪਾਂ ਜੰਗਲੇ ਤੇ ਰੋਸ਼ਨਦਾਨ ਭਾਲਾਂਗੇ ਤੇ ਵੀਰਾਂ ਤੋਂ ਆਪਾਂ ਕਿਰਾਂ ਚਾਦਰਾਂ ਤੇ ਥੋੜਾ ਰੇਤਾ ਧਰਾ ਲਗੇ ਤਾਂ ਫਿਰ ਚੱਲਦੇ ਆ ਫਿਰ। ਹਾਂਜੀ ਦੋਸਤੋ, ਆਪਾਂ ਬੈਠੇ ਤੇ ਬਾਂਦਰ ਹੋ ਬੈਠਾ
ਡੀਸੀ ਵੀ ਹੈ ਨਹੀਂ, ਡੀਸੀ ਨੂੰ ਮੁੰਡਾ ਜਿਹੜਾ ਭੇਜਿਆ ਸੀ, ਉਹ ਉੱਥੇ ਲੱਗਿਆ, ਕਹਿੰਦਾ ਮੈਂ ਚੱਲ ਗੱਟੇ ਲਾ ਕੇ ਆ ਜਾਂਦਾ। ਵੀਹ ਕੁ ਗੱਟੇ ਆ।
ਕੁਛ ਖਾਈ ਜਾਂਦਾ ਹੈਗਾ ਉਹ,
ਹਾਂ ਹਾਂ ਹਾਂ, ਮੈਂ ਠੀਕ।
ਉਹ ਕੁਛ ਖਾਈ ਜਾਂਦਾ। ਪਹਿਲਾਂ ਇੱਧਰ ਸ਼ਟਰ ਨਾਲ ਲੌਂਕੀ ਜਾਂਦਾ ਸੀ ਨਾ, ਤੇ ਹੁਣ ਉਹ ਬੈਠਾ ਦੁਕਾਨਾਂ ਤੇ ਦੇਖ।
ਹਾਂ।
ਹਾਂਜੀ ਦੋਸਤੋ, ਆਪਾਂ ਇੱਕ ਲੋਡਰ ਪਵਾਵਾਂਗੇ ਇੱਥੇ, ਕਿਉਂਕਿ ਪਲੇਟਾਂ ਨਾ ਫੁੱਟਣ ਰਾਹ 'ਚ ਤਾਂ ਪਵਾਉਣੇ ਐ। ਮੰਨ ਲਾ ਨੌ ਨੌ ਕੁ ਕੁਆਟਲ ਰੇਤਾ ਹੋਊਗਾ ਨਾ, ਤੇ ਆਪਾਂ ਟਰਾਲੀ 'ਚ ਇੱਥੇ ਪਾਉਣੇ ਆ। ਤੇ ਅਸੀਂ ਉੱਥੋਂ ਗਲਤੀ ਨਾਲ ਕੰਡਾ ਐਵੇਂ ਹੀ ਕਰਵਾ ਲਏ, ਉਹ ਪੰਜਾਹ ਰੁਪਏ ਸਾਡੇ ਐਵੇਂ ਹੀ ਗਏ ਉਹ। ਤੇਜ਼ ਵਜਨ ਦੇਖ ਕਿੰਨਾ ਹੈਗਾ ਓਏ,
ਅਗਲੇ ਟਾਇਰ ਕਿਵੇਂ ਹੋ ਗਏ?
ਅਗਲੇ ਟਾਇਰਾਂ 'ਚ ਵਜਨ ਦੇਖੋ, ਆਹ ਦੇਖ, ਇਹਦੇ ਵਿੱਚ ਹਵਾ ਘੱਟ ਐ ਲੱਗਦਾ ਨੀ। ਤੇ ਆਪਾਂ ਇੱਕੋ ਹੀ ਪਵਾਵਾਂਗੇ ਲੋਡਰ ਜਿਹਾ, ਕਿਉਂਕਿ ਪਲੇਟਾਂ ਨਾ ਫੁੱਟਣ, ਇਹ 'ਚ ਪਲੇਟਾਂ ਧਰਾਂਗੇ ਹੁਣ ਆਪਾਂ। ਤੇ ਪਵਾਇਆ ਕਿੱਥੋਂ ਐ? ਪਵਾਇਆ ਆਪਾਂ ਡੱਬ ਵਾਲੀ ਰੋਡ ਤੇ ਨਾ ਵੀਰਾਂ ਦੀ ਦੁਕਾਨ ਜੀ ਇੱਥੇ, ਟੀਸ਼ੂ ਟੀਸ਼ੂ ਪ੍ਰਧਾਨ।
ਓਏ ਕੰਡਾ ਨਹੀਂ ਕਰਾਉਂਦੇ। ਹਾਂ ਨੌ ਬਾਈ ਨੌ, ਸਹੀ ਆ ਬਾਈ। ਆਪਾਂ ਇੱਥੋਂ ਚਾਦਰਾਂ ਧਰਦੇ ਆਂ, ਅੱਠ ਫੁੱਟੀਆਂ ਧਰਾਂਗੇ ਨੌ, ਤੇ ਨੌ ਹੀ ਧਰਾਂਗੇ ਸਾਢੇ ਛੇ ਫੁੱਟੀਆਂ। ਇਹ ਵੀਰ ਇੱਥੋਂ ਚਾਦਰਾਂ ਧਰੀ ਜਾਂਦੇ ਆ, ਆਪਾਂ ਧਰਾਉਣ ਲੱਗ ਗਏ। ਤੇ ਆ ਚੈਨਰ ਉੱਥੋਂ ਲਏ ਸੀ ਆਪਾਂ ਛੇ ਛੇ ਚੈਨਰ ਹੈਗੇ, ਤੇ ਨੌ ਆਹ ਧਰਦੇ ਆ ਤੇ ਨੌ ਉਹ ਧਰਦੇ ਆ। ਇਹ ਅੱਠ ਫੁੱਟੀਆਂ, ਉਹ ਸਾਢੇ ਛੇ ਫੁੱਟੀਆਂ ਹੈਗੀਆਂ। ਤੇ ਥੱਲੇ ਵੀਰਾਂ ਨੇ ਪਾਤੀ ਬਰੇਤੀ ਰੇਤਾ, ਕਿਉਂਕਿ ਇਹ ਟੁੱਟਣ ਨਾ ਜਾਂਦੀਆਂ ਰਾਹ ਦੇ ਵਿੱਚ। ਤੇ ਫਿਰ ਆਪਾਂ ਦੁਬਾਰੇ ਕਬਾੜ 'ਚ ਦੇਖਦੇ ਹਾਂ, ਕਿਉਂਕਿ ਜੰਗਲੇ ਮਿਲਦੇ ਆ ਤਾਂ ਲੈ ਲਾਂਗੇ, ਨਹੀਂ ਫਿਰ ਭਾਈ ਨਵੇਂ ਲੈ ਲਾਂਗੇ, ਹੋਰ ਕੀ ਹੈ। ਤੇ ਤੁਸੀਂ ਬਣੇ ਰਹੋ, ਕਿਹੜਾ ਅਸੀਂ ਇਹ ਧਰ ਦਿਆਂਗੇ ਹਨਾ। ਉਹ ਤੁਹਾਡੀ ਮੈਂ ਫੋਟੋ ਲੈ ਲਾਂ, ਫੋਟੋ ਲੈ ਲਾਂ ਮੈਂ ਬਾਈ ਦੀ ਮੈਂ ਫੋਟੋ ਲਈ ਹੈ। ਇਹ ਹੱਸਦੇ ਆ, ਕਹਿੰਦੇ ਸਾਡੀ ਫੋਟੋ ਲਈ ਜਾਂਦਾ। ਮੈਂ ਕਿਹਾ ਕੁਛ ਨਹੀਂ ਹੁੰਦਾ। ਤੇ ਆਪਾਂ ਦੇਖ ਕੇ ਤੇ ਕੀ ਹੈ, ਕੋਈ ਕਈ ਵਾਰੀ ਨਾ ਤੇੜ ਤੂੜ ਆਪਾਂ ਉਦੋਂ ਪਿੱਛੇ ਵੀ ਲੈ ਕੇ ਗਏ ਸੀ ਨਾ ਪੰਦਰਾਂ ਕੁ ਦਿਨ ਪਹਿਲਾਂ, ਉਦੋਂ ਦੋ ਤਿੰਨ ਚ ਤੇੜਾਂ ਆਈਆਂ ਸੀਗੀਆਂ। ਤੇ ਇੱਥੋਂ ਆਪਾਂ ਦੇਖ ਕੇ ਧਰਾਂਗੇ ਖਰਾ। ਤੇ ਬਾਕੀ ਛੋਟੀਆਂ ਧਰਾਂਗੇ ਆਪਾਂ। ਅੱਠ ਹੋਊਗਾ, ਇਹ ਅੱਠ ਫੁੱਟ ਗਈ ਹੈ ਨਾ। ਇਹ ਭਾਈ ਕਹਿੰਦੇ ਅੱਠ ਫੁੱਟੀਆਂ, ਅੱਠ ਹੋਊਗਾ ਤੇ ਨੌਵੀਂ ਧਰੀ ਜਾਂਦਾ ਤੇ ਨੌ ਹੋ ਧਰਾਂਗੇ। ਕਿਵੇਂ ਕੀ ਹੋ ਗਿਆ ਬਾਈ, ਕੀ ਦੱਸੀ ਤੂੰ? ਅੱਗੇ ਕਰਨ ਲੱਗੇ ਗੱਡੀ?
ਹਾਂ ਹੋ ਪਈਆਂ ਸਾਡੇ ਛੇ।
ਠੀਕ ਆ ਭਾਈ।
ਯਾਰ ਦੇ ਨਾਲ ਸੁਭਾਅ ਨੀ ਮੇਰੇ ਯਾਰ ਦਾ ਸੁਭਾਅ ਨੀ ਚੰਗੇ ਭਲੇ ਨੂੰ।
ਕੀ ਹੈ? ਠੀਕ ਆ। ਆਪਾਂ ਉੱਥੋਂ ਕਬਾੜ ਚੋਂ ਨਾ ਜੰਗਲੇ ਲੈ ਲਏ ਸੀ ਤੇ ਦਿਖਾਵਾਂ ਤੁਹਾਨੂੰ ਮੈਂ। ਆ ਪਏ ਚੈਨਰ ਜੇ ਵੀ ਲੈ ਲਏ ਸੀ, ਉਹਦਾ ਪਤਾ ਉਹਨੂੰ ਆ ਕਬਾੜ ਚੋਂ ਲੈ ਕੇ ਤੇ ਹੁਣ ਨਾ ਟਰੈਕਟਰ 'ਚ ਹਵਾ ਪਾਉਣੇ ਇੱਥੋਂ। ਪਿਛਲੇ ਟਾਇਰ 'ਚ ਥੋੜ੍ਹੀ ਹਵਾ ਘੱਟ ਲੱਗਦੀ ਮੈਨੂੰ, ਤੇ ਉਹ ਬਾਈ ਨੂੰ ਕਹਿੰਦੇ ਯਾਰ ਹਵਾ ਪਾ ਇਹ 'ਚ। ਆਈ ਯਾਰ ਤੇਜ਼ ਹਵਾ ਨਾ ਮੈਨੂੰ ਘੱਟ ਲੱਗਦੀ ਹੈ ਥੋੜ੍ਹੀ ਪਰਲੇ ਟਾਇਰਾਂ ਨੂੰ, ਇਹ ਥੋੜ੍ਹਾ ਫਿਸ ਜੇ ਗਿਆ। ਇੰਨਾ ਤਾਂ ਸਹੀ ਹੈ ਨਾ। ਚੈੱਕ ਕਰਦਾ ਬਾਈ।
ਵਾਹਵਾ ਘੱਟ ਸੀਗੇ ਬਾਈ ਇਹਦਾ। ਖੈਰ ਹਵਾ ਤੂੰ ਜ਼ਿਆਦਾ ਘੱਟ ਲਈ ਪਤਾ, ਕਿਉਂਕਿ ਟਾਇਰ ਮੈਨੂੰ ਐ ਲੱਗਿਆ ਫਿਸ ਹੀ ਗਿਆ। ਤੇ ਚੱਲ ਮੈਂ ਪਵਾ ਲੈਂਦੇ, ਚੰਗੀ ਹੁੰਦੀ ਹੈ ਖਰਾ। ਇਹ ਦੋ ਤਿੰਨ ਮਹੀਨਿਆਂ ਤੋਂ ਨਿਕਲ ਜਾਂਦੀ ਹੁੰਦੀ ਹੈ, ਇਸ ਕਰਕੇ ਪਾਉਣੀ ਜ਼ਰੂਰੀ ਹੈ। ਹੋ ਸਕਦਾ ਟੂਬ ਝੜਦੀ ਹੋਵੇ, ਚੈੱਕ ਕਰਕੇ ਥੁੱਕ ਲਾ ਕੇ ਚੈੱਕ ਕਰ ਲਾ ਜੇ ਤੈਨੂੰ ਸ਼ੱਕ ਲੱਗਦਾ। ਵੀਹ ਹੋ ਗਈ ਹੈ ਨਾ, ਵੀਹ ਹੁੰਦੀ ਹੈ, ਸਹੀ ਗੱਲ, ਵੀਹ ਕਰਤੀ ਭਾਈ ਇਹ ਬਾਈ ਨੇ। ਚੱਲ ਆਪਾਂ ਤੁਰਦੇ ਆਂ ਤੇ ਹੁਣ ਤਕਰੀਬਨ ਆਪਣਾ ਸਮਾਨ ਪੂਰਾ ਹੀ ਹੋ ਗਿਆ ਨਾ। ਅਗਲੇ ਟਾਇਰਾਂ 'ਚ ਪਾ ਦੇ ਅੱਜ ਓਏ, ਅਗਲਿਆਂ 'ਚ ਚੈੱਕ ਕਰ ਲਾ। ਆ ਜਾਂਦੀ ਉਹ ਟਰਾਲੀ ਓਏ। ਇਹ ਫਤਿਹਗੜ੍ਹ ਸਾਹਿਬ ਤੋਂ ਆਏ ਹੋਣਗੇ ਬਾਈ ਖਰ। ਤੇ ਆਪਾਂ ਪਾਉਂਦੇ ਸੀ ਹਵਾ ਇਹ 'ਚ, ਆਹ ਘੱਟ ਸੀ ਇਹ 'ਚ। ਇਹ ਉੱਥੇ ਵੀਰ ਸਰਵਿਸ ਕਰਾਈ ਜਾਂਦੇ ਸੀ। ਉਹ ਟਰਾਲੀ ਦੇ ਕਿੰਨੀ ਘੈਂਟ ਸੀ ਹਨਾ। ਇੱਧਰਲੇ 'ਚ ਵੀ ਪਾ ਦੀ ਬਾਈ ਹਵਾ ਨਾ ਪਾਣੀ ਮਾਰ ਕੇ ਚੈੱਕ ਕਰਦਾ ਕਿਤੇ ਬਾਲ ਤਾਂ ਨਹੀਂ ਲੀਕ। ਚਲੋ ਅਸੀਂ ਫਿਰ ਮਿਲਦੇ ਹਾਂ ਤੁਹਾਨੂੰ ਰਸਤੇ 'ਚ ਹਨਾ। ਜਿਹੜਾ ਨਗਰ ਕੀਰਤਨ ਆਪਾਂ ਨੂੰ ਭਾਈ ਉੱਥੇ ਰੋਡ ਤੇ ਟੱਕਰਿਆ ਸੀ ਨਾ, ਉਹ ਆਪਾਂ ਨੂੰ ਇੱਥੇ ਮੰਡੀ ਦੇ ਵਿੱਚ ਫੇਰ ਮਿਲ ਗਿਆ। ਸਾਰੀ ਸੰਗਤ ਆ ਜਾਂਦੀ ਇੱਥੋਂ ਦੀ, ਇਹ ਆ ਜਾਂਦੀ ਆ ਦੇਖਾ। ਤੇ ਆਪਾਂ ਇੱਧਰ ਦੀ ਆ ਗਏ ਸੀ ਟਰੈਕਟਰ ਲੈ ਕੇ, ਤੇ ਨਗਰ ਕੀਰਤਨ ਇੱਧਰ ਆ ਗਿਆ ਭਾਈ। ਅੱਜ ਦਰਸ਼ਨ ਮੇਲੇ ਚੰਗੇ ਹੋਈ ਜਾਂਦੇ ਆ ਘਰ ਸੰਗਤ ਦੇ, ਤੇ ਕੁਰੰਗਾਲੀ ਵੀ ਸੀਗਾ ਪ੍ਰੋਗਰਾਮ। ਤੇ ਉੱਥੇ ਹੁਣ ਦੇਖੋ ਜਾਂਦਿਆਂ ਨੂੰ ਉੱਥੇ ਵੀ ਮਿਲ ਸਕਦਾ ਹੈਗਾ। ਤੇ ਚੰਗਾ ਦਿਨ ਨਿਕਲਿਆ ਅੱਜ। ਤੇ ਆਪਾਂ ਮੰਡੀ ਚੋਂ ਸਮਾਨ ਲੈ ਕੇ ਆ ਗਏ ਸੀ ਆ ਸਮਾਨ। ਤੇ ਆਪਾਂ ਖੜੇ ਸੀ ਇੱਧਰ ਭਾਈ, ਮੇਨ ਮਾਰਕੀਟ 'ਚ ਹੀ ਆ ਗਏ ਸੀ ਇੱਧਰ। ਆ ਪੰਜਾਬ ਨੂੰ ਨਿਕਲ ਜਾਂਦੀ ਹੈ ਇਹ, ਰਾਮਾ ਰੋਡ ਹੋ ਗਈ। ਤੇ ਇੱਧਰ ਇੱਧਰ ਨਗਰ ਕੀਰਤਨ ਆਪਾਂ ਨੂੰ ਸਾਹਮਣੇ ਦਰਸ਼ਨ ਮੇਲੇ ਫੇਰ ਹੋ ਗਏ ਦੁਬਾਰੇ। ਆਪਾਂ ਦਰਸ਼ਨ ਮੇਲੇ ਫੇਰ ਹੋ ਗਏ ਗੁਰੂ ਮਹਾਰਾਜ ਦੇ, ਤਾਂ ਚੰਗੇ ਐ। ਬਹੁਤ ਸੋਹਣਾ ਦਿਨ ਨਿਕਲਿਆ ਅੱਜ। ਵਾਹਿਗੁਰੂ ਜੀ ਵਾਹਿਗੁਰੂ ਜੀ ਕਹਿੰਦੇ ਹੈਗੇ। ਧੰਨ ਮਾਲਕਾ।
ਸੰਗਤ ਬਹੁਤ ਜ਼ਿਆਦਾ ਹੈ, ਉੱਥੋਂ ਨੂੰ ਜ਼ਿਆਦਾ ਜੁੜ ਗਈ ਸੰਗਤ। ਸੰਗਤ ਕਾਫੀ ਲੰਮੀ ਤੁਰੀ ਆਉਂਦੀ ਹੈਗੀ। ਸੰਗਤ ਬੜੇ ਪਿਆਰ ਦੇ ਨਾਲ, ਕਾਫੀ ਟਰੈਕਟਰ ਨੇਗੇ, ਟਰੈਕਟਰ ਕਾਫੀ ਲੱਗੇ ਨੇਗੇ ਤੇ ਤੇ ਕੁਝ ਪਿੱਛੇ ਨਿਕਲ ਗਏ, ਕੁਝ ਸੰਗਤ ਸਾਰੀ ਪਿੱਛੇ ਬੜੇ ਪਿਆਰ ਦੇ ਨਾਲ ਆ। ਇੱਕ ਪੰਕਤੀ ਦੇ ਵਿੱਚ ਪਿਆਰ ਬਣਾ ਕੇ ਸਾਰੀ ਤੁਰੀ ਆਉਂਦੀ ਹੈ ਸੰਗਤ ਤੇ ਕਾਫੀ ਰਸ਼ ਸੀਗਾ ਤਾਂ ਟਰੈਕਟਰ ਇਧਰਲੀ ਗਲੀ ਦੇ ਵਿੱਚੋਂ ਆ ਰਹੇ ਨੇ ਉਹ ਵਾਰ-ਵਾਰ ਤੇ ਬਹੁਤ ਜ਼ਿਆਦਾ ਰਸ਼ ਹੈ ਮੰਡੀ ਦੇ ਵਿੱਚ। ਚੰਗਾ ਪ੍ਰੋਗਰਾਮ, ਸੋਹਣੇ ਦਰਸ਼ਨ ਮੇਲੇ ਹੋਏ ਨੇ ਅੱਜ। ਹੋ ਸਕਦਾ ਆਪਾਂ ਨੂੰ ਕੁਰੰਗ ਵਾਲੀ ਵੀ ਮਿਲੇ, ਕਿਉਂਕਿ ਉੱਥੇ ਵੀ ਤਿਆਰੀ ਕਰੀ ਜਾਂਦੇ ਸੀ ਭਾਈ ਨਗਰ ਕੀਰਤਨ ਦੀ। ਤਾਂ ਫਿਰ ਮਿਲਦੇ ਆ ਤੁਹਾਨੂੰ ਗਾਹਾਂ। ਅਸੀਂ ਪਿੱਛੋਂ ਭੱਜ ਦੌੜ ਕਰਦੇ ਆਉਂਦੇ ਤੇ ਅਸੀਂ ਨਾ ਕੋਈ ਪਾਣੀ ਪਾਣੀ ਦਾ ਸਿਆਲ ਚ ਕਿਹੜਾ ਪੀਂਦੇ ਆ, ਤੇ ਬਾਈ ਆਂਦਾ, ਕਹਿੰਦਾ ਮੈਨੂੰ ਆਹ ਖਵਾ। ਮੈਂ ਕਿਹਾ ਲੈ ਭਾਈ, ਤੇਰੀ ਖੁਆਇਸ਼ ਪੂਰੀ ਕਰ ਦਿੰਦੇ ਆ। ਅਸੀਂ ਆ ਕੇ ਇੱਥੇ ਵੀਰ ਕੋਲੇ ਰੇਹੜੀ ਕੋਲੇ ਖੜ ਗਏ ਸੀ ਚੌਂਕ 'ਚ, ਕਿ ਡੱਬਲ ਤੋਂ ਰੋੜੀ ਨੂੰ ਰੋਡ ਜਾਂਦਾ, ਉਹਦੇ ਚੌਂਕ ਦੇ ਉੱਤੇ ਵੀਰ ਨੇ ਪੁਲ ਦੇ ਉੱਤੇ ਆਪਦੀ ਸਟਾਲ ਲਾਈ ਹੋਈ ਹੈ, ਰੇਹੜੀ ਲਾਈ ਹੋਈ ਹੈ ਤੇ ਵਾਲ ਤਰ ਕਰਦੇ ਨੇ। ਤੱਤੇ ਕਰਕੇ ਇਹਨੂੰ ਖਵਾਵਾਂਗੇ, ਫਿਰ ਸਿਆਲ ਦੇ ਵਿੱਚ ਚੰਗੇ ਲੱਗਣਗੇ, ਨਿੱਘਾ ਹੁੰਦਾ ਕਰਾਰਾ ਤੇ ਭੁੱਖ ਮਰ ਜੂਗੀ। ਫਿਰ ਆਪਾਂ ਚੱਲਦੇ ਹਾਂ ਘਰਾਂ ਨੂੰ, ਚਾਲੇ ਪਾਵਾਂਗੇ। ਤੇ ਆਪਣੀ ਗੱਡੀ ਉਹ ਪਿੱਛੇ ਖੜੀ ਹੈ ਤੇ ਤੁਰਦੇ ਆਂ। ਛੱਤ ਦਾ ਸਮਾਨ ਹੋ ਗਿਆ ਕੰਪਲੀਟ ਤੇ ਆਪਾਂ ਬਰਗਰ ਖਾ ਕੇ ਹੁੰਨੇ ਆ ਫਿੱਟ। ਕਿਹੜੇ ਪਿਛਲੇ ਬਲੌਗ 'ਚ ਭਾਈ ਕਿਹੜੇ ਭਰਾਵਾਂ ਨੇ ਕਮੈਂਟ ਕਰੇ ਸੀ ਨਾ, ਉਹਨਾਂ ਦੇ ਨਾਂ ਬੋਲਦੇ ਆ। ਤੇ ਕਿਹੜੀ ਮੈਂ ਸਰਦੂਲੇ ਵਾਲ ਤੋਂ ਫੱਕ ਲਿਆ ਸੀ, ਉਹ ਲਾ ਕੇ ਕੇਰਾਂ ਤਾਂ ਧੌਣਾ ਹੀ ਸਿੱਟ ਗਏ ਸੀ ਟਮਾਟਰ। ਇਹ ਕਿਵੇਂ ਆਹ ਸਿੱਟੀ ਬੈਠਾ ਨਾ, ਤੇ ਆਹ ਤਾਂ ਚੱਲ ਪਿਆ, ਦੇਖ ਆਹ ਸਾਰੇ ਚੱਲ ਪਿਆ, ਦੇਖ ਇਹ ਟਮਾਟਰ ਹੈਗੇ, ਇਹ ਤਾਂ ਚੱਲ ਪਏ। ਤੇ ਉਧਰ ਗੋਭੀ ਗੋਭੀ ਵੀ ਲਾਈ ਹੈ ਪਛੇਤੀ ਜੀ। ਚੱਲ ਮੈਂ ਕਿਹਾ ਉਹ ਬਾਈ ਨੇ ਊਂ ਹੀ ਦੇਤੀ ਸੀ, ਕਹਿੰਦਾ ਲਾ ਲਈ ਯਾਰ ਜਾ ਕੇ। ਤੇ ਆ ਗੰਢੇ ਆ। ਤੇ ਹੁਣ ਬੋਲਦੇ ਆਪਾਂ ਨਾ।
ਅੱਜ ਠੰਡ ਕੋਈ ਜ਼ਿਆਦਾ ਹੀ ਹੈ। ਕੱਲ੍ਹ ਮੈਂ ਬਲੌਗ ਪਾਇਆ ਨਹੀਂ ਤੇ ਪਰਸੋਂ ਬਲੌਗ ਪਾਇਆ ਸੀ ਜਿਹੜਾ ਸੋਲਰ ਵਾਲਾ ਹੈ ਨਾ, ਉਹਦੇ ਵਿੱਚ ਕਿਹੜੇ ਭਰਾਵਾਂ ਨੇ ਕਮੈਂਟ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਤੇ ਪਿੱਛੇ ਮੇਰੇ ਧੁੰਦ ਦੇਖੋ, ਅੱਜ ਕਾਫੀ ਹੈ ਯਾਰ, ਅੱਜ ਬਹੁਤ ਜ਼ਿਆਦਾ ਧੁੰਦ ਆ ਓਏ। ਅੱਜ ਕੁਛ ਨਹੀਂ ਦੀਂਦਾ। ਮੇਰੇ ਪਿੱਛੇ ਨਾ ਦਰਖਤ ਹੈ, ਤੁਹਾਨੂੰ ਹੋ ਸਕਦਾ ਮਾੜਾ ਮਾੜਾ ਦੀਂਦਾ ਹੋਵੇ। ਆਹ ਸੀ, ਆ ਦੇਖ, ਅੱਜ ਧੁੰਦਲਾ ਜਿਹਾ ਦੀਂਦਾ ਹੈ ਨਾ। ਤੇ ਕੱਲ੍ਹ ਬਲੌਗ ਪਾਉਣ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਮੈਂ ਤੜਕੇ ਹੀ ਨਿਕਲ ਗਿਆ ਸੀ ਮੰਡੀ ਤੇ ਹੌਲੀ ਹੌਲੀ ਜਾਈ ਗਏ ਤੇ ਉਹ ਫਿਰ ਮੈਂ ਕਿਹਾ ਫੇਰ ਪਾ ਦਾਂਗੇ ਚੱਲ। ਤੇ ਕਿਹੜਾ ਕੱਲ੍ਹ ਮੰਡੀ ਬਣਾ ਕੇ ਲਿਆਇਆ ਮੈਂ, ਉਹੀ ਤੁਸੀਂ ਅੱਗੇ ਦੇਖ ਹੀ ਲਿਆ। ਤੇ ਉਹ ਚਲੋ, ਕਿੰਨਾ ਭਰਾਵਾਂ ਨੇ ਉਹ 'ਚ ਕਮੈਂਟ ਕੀਤੇ ਸੀ ਪਿਛਲੇ ਵਲੌਗ 'ਚ, ਉਹਨਾਂ ਦੇ ਨਾਂ ਸਭ ਤੋਂ ਪਹਿਲਾਂ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਧੰਨਵਾਦ ਕਰਦੇ ਆਂ, ਕਮੈਂਟ ਕੀਤਾ ਹੈ ਨਾ, ਸ਼ੁਕਰੀਆ। ਦੂਜੇ ਨੰਬਰ ਤੇ ਕਮੈਂਟ ਕੀਤਾ ਹੈਗਾ ਸਿਮਰਨਜੀਤ ਸਿੱਧੂ, ਪਿੰਡ ਤਾਰੂਆਣਾ। ਸਿਮਰਨਜੀਤ ਦਾ ਵੀਰ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਭਾਈ ਕਮੈਂਟ ਕੀਤਾ, ਸ਼ੁਕਰੀਆ। ਤੇ ਫੇਰ ਕਮੈਂਟ ਕੀਤਾ ਗੁਰਮੀਤ ਸਿੰਘ, ਗੁਰਮੀਤ ਸਿੰਘ ਦਾ ਧੰਨਵਾਦ ਕਰਦੇ ਆ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆ, ਗੁਰਮੀਤ ਸਿੰਘ ਦਾ ਕਮੈਂਟ ਕੀਤਾ ਉਹਨਾਂ ਨੇ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆ, ਤਸਵਿੰਦਰ ਸਿੰਘ ਦਾ ਭਾਈ। ਤੇ ਫੇਰ ਕਮੈਂਟ ਕੀਤਾ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦਾ ਵੀ ਧੰਨਵਾਦ ਕਰਦੇ ਆ। ਉਮੀਦ ਕਰਦਾ ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖੋਗੇ। ਤੇ ਇੱਕ ਚੀਜ਼ ਹੋਰ, ਕੱਲ੍ਹ ਨੂੰ ਆਪਣੇ ਪਿੰਡ 'ਚ ਵੀ ਨਗਰ ਕੀਰਤਨ ਹੈ, ਉਹਦਾ ਵੀ ਤੁਹਾਨੂੰ ਦਰਸ਼ਨ ਮੇਲੇ ਲਾਜ਼ਮੀ ਕਰਾਵਾਂਗੇ, ਮੌਕਾ ਮਿਲਿਆ ਤਾਂ। ਤਾਂ ਬਣੇ ਰਹੋ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।